ਦੋਸਤੋ, modi ਨੇ ਕਿਸਾਨਾਂ ਨੂੰ ਰੋਕਣ ਲਈ ਅਜਿਹੇ ਪ੍ਰਬੰਧ ਕੀਤੇ ਨੇ ਕਿ ਕੋਈ ਕਿਸਾਨ ਮਰਦਾ ਮਰ ਜਾਵੇ ਪਰ ਅੱਗੇ ਨਹੀਂ ਜਾ ਸਕਦਾ। ਉਹ ਪ੍ਰਬੰਧ ਕੀ ਨੇ, ਇਸ ਵੀਡੀਓ ਵਿੱਚ ਦੇਖਾਂਗੇ। ਵੀਡੀਓ ਐਂਡ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਇੱਧਰ ਪੰਜਾਬ ਹੈ ਤੇ ਇੱਧਰ ਜਿਹੜਾ haryana ਆ, ਦੇਖ ਲਓ ਤੁਸੀਂ, ਜਿਹੜਾ ਰੋਕਣ ਵਾਸਤੇ ਕਿਸਾਨਾਂ ਨੂੰ ਜਿਹੜਾ ਵੱਡਾ ਪ੍ਰਬੰਧ ਹਰਿਆਣੇ ਦੀ ਸਰਕਾਰ ਵੱਲੋਂ ਕੀਤਾ ਗਿਆ। ਪਿਛਲੀ ਵਾਰੀ ਭਾਨਾ ਸਿੱਧੂ, ਲੱਖਾ ਸਿਧਾਣਾ ਤੇ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਇਸ ਥਾਂ ਤੋਂ ਲੰਘੀਆਂ ਸੀ, ਇਸ ਬਾਰਡਰ ਤੋਂ ਲੰਘੀਆਂ ਸੀ, ਪਰ ਇਸ ਵਾਰ ਜਿਹੜਾ ਬਹੁਤ ਤਕੜੇ ਪ੍ਰਬੰਧ ਕੀਤੇ ਗਏ ਨੇ ਹਰਿਆਣੇ ਦੀ ਸਰਕਾਰ ਵੱਲੋਂ, ਹੈਨਾ। ਬੈਰੀਕੇਡ ਲਾਏ ਗਏ ਨੇ, ਪੂਰੀਆਂ ਜਿਹੜੀਆਂ ਕੰਡੇ ਵਾਲੀਆਂ ਤਾਰਾਂ ਤੇ ਧਰਤੀ ਦੇ ਵਿੱਚ ਜਿਹੜੇ ਕਿੱਲ ਲਾਏ ਗਏ ਨੇ। ਆ ਸਾਹਮਣੇ ਹਰੀ ਚਾਦਰ ਲਾਤੀ ਵੀ ਜਿਹੜਾ ਬੰਦਾ ਪੰਜਾਬ ਵਿੱਚ ਜਾ ਕੇ ਕਿਸਾਨਾਂ ਨੂੰ ਇਹ ਵੀ ਨਾ ਦੱਸ ਸਕੇ ਵੀ ਅੱਗੇ ਕੀ ਕੀ ਜਿਹੜੇ ਪ੍ਰਬੰਧ ਕੀਤੇ ਹੋਏ ਨੇ। ਦੋਸਤੋ, ਪੰਜਾਬ ਹਰਿਆਣੇ ਦੇ ਖਨੌਰੀ ਬਾਰਡਰ ਤੇ ਖੜੇ ਆ। ਇਹ ਉਹੀ ਬਾਰਡਰ ਹੈ ਜਿੱਥੋਂ ਪਿਛਲੀ ਵਾਰੀ ਕਿਸਾਨ ਜਥੇਬੰਦੀਆਂ ਭਾਨਾ ਸਿੱਧੂ, ਲੱਖਾ ਸਿਧਾਣਾ, ਜੋਗਿੰਦਰ ਸਿੰਘ ਉਗਰਾਹਾਂ, ਜਿੰਨੀਆਂ ਵੀ ਜਥੇਬੰਦੀਆਂ ਸੀ ਇੱਥੋਂ ਦੀ ਲੰਘੀਆਂ ਸੀ, ਪਰ ਇਸ ਵਾਰ ਤੁਸੀਂ ਵੇਖ ਲਓ ਵੀ ਸਾਰਾ ਬਾਰਡਰ ਜਿਹੜਾ ਸੀਲ ਕਰਤਾ। ਉਹ ਸਾਹਮਣੇ ਹਰਾ ਪਿੱਛੇ ਤੁਹਾਨੂੰ ਜਿਹੜਾ ਪਰਦਾ ਦਿਖ ਰਿਹਾ ਹੋਣਾ, ਤਾਂ ਕਿ ਜਿਹੜਾ ਕਿਸੇ ਬੰਦੇ ਨੂੰ ਚਮਕੇ ਨਾ ਕੁਝ ਵੀ ਨਾ ਵੀ ਉਧਰ ਕੀ ਕੀਤਾ ਹੋਇਆਗਾ ਤੇ ਉਹ ਜਾ ਕੇ ਅੱਗੇ ਵੀ ਗੱਲਬਾਤ ਨਾ ਕਰ ਸਕੇ ਜਾਂ ਪੰਜਾਬ ਵਿੱਚ ਕਿਸੇ ਨੂੰ ਦੱਸ ਨਾ ਸਕੇ। ਇਸ ਕਰਕੇ ਮਤਲਬ ਉੱਥੇ ਇਹ ਪਰਦਾ ਲਾਇਆ ਗਿਆ ਵੀ ਕਿਸੇ ਨੂੰ ਇਹ ਨਾ ਪਤਾ ਲੱਗੇ ਵੀ ਕੀ ਪ੍ਰਬੰਧ ਜਿਹੜੇ ਕੀਤੇ ਹੋਏ ਨੇ। ਦੋਸਤੋ, ਬਹੁਤ ਸਾਰੇ ਜਿਹੜੇ ਲੋਹੇ ਦੇ ਕਿੱਲ ਧਰਤੀ ਤੇ ਵਿਛਾ ਦਿੱਤੇ ਗਏ ਨੇ, ਕੰਡੇ ਵਾਲੀਆਂ ਤਾਰਾਂ ਲਾਈਆਂ ਗਈਆਂ ਨੇ, ਸਪੈਸ਼ਲ ਜਿਹੜੀਆਂ ਕਿਸਾਨਾਂ ਨੂੰ ਰੋਕਣ ਵਾਸਤੇ ਕੰਧਾਂ ਬਣਾ ਦਿੱਤੀਆਂ ਗਈਆਂ ਨੇ। ਤੇ ਬਾਕੀ ਤੁਹਾਨੂੰ ਆਜੋ ਵੀਡੀਓ ਦੇ ਵਿੱਚ ਦਿਖਾਉਂਦੇ ਆ ਥੋੜਾ ਜਿਹਾ। ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦਾ, ਪਰ ਦੋਸਤੋ ਇਸ ਵਾਰ ਜਿਹੜੀ modi ਸਰਕਾਰ, ਹਰਿਆਣੇ ਦੀ ਸਰਕਾਰ ਹੈ, ਉਹ ਪਹਿਲੀ ਬਹੁਤ ਜ਼ਿਆਦਾ ਚੁਕੰਨੀ ਹੋ ਗਈ ਹੈ। ਇਸ ਵੇਲੇ ਆਪਾਂ ਪੰਜਾਬ ਤੇ ਹਰਿਆਣੇ ਦੇ ਬਾਰਡਰ ਖੜੇ ਹਾਂ, ਖਨੌਰੀ ਬਾਰਡਰ, ਜਿਸ ਉੱਪਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ, ਬੇਸ਼ੱਕ ਉਹ ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰੀਏ, ਬੇਸ਼ੱਕ ਭਾਨੇ ਸਿੱਧੂ ਦੀ, ਲੱਖੇ ਸਿਧਾਣੇ ਦੀ ਗੱਲ ਕਰੀਏ, ਇਹ ਸਾਰੀਆਂ ਜਥੇਬੰਦੀਆਂ ਇੱਥੋਂ ਦੀ ਲੰਘੀਆਂ ਸੀ। ਤੇ ਆਜੋ ਪਹਿਲਾਂ ਆਪਾਂ ਲੋਕਾਂ ਨਾਲ ਤੁਹਾਡੀ ਗੱਲ ਕਰਾਉਂਦੇ ਹਾਂ।
ਹਾਂਜੀ ਹਾਂਜੀ
ਹਾਂ ਹਾਂ ਸਾਰੀ।
ਤੇ ਕਿਸਾਨ ਜਥੇਬੰਦੀਆਂ ਰੱਪੀਆਂ ਸੀ।
ਹਾਂਜੀ ਹਾਂਜੀ।
ਕੀ ਲੱਗਦਾ ਹੈ ਕਿ ਆ ਇਹਨਾਂ ਨੇ ਆਹ ਲਾ ਰੱਖੇ ਨੇ, ਮਤਲਬ ਕੀ ਕੀ ਪ੍ਰਬੰਧ ਕੀ ਹੈ ਜੀ? ਉਧਰੋਂ ਤੁਸੀਂ ਦੇਖਿਆ ਹੋਣਾ ਆਰਾਂ ਪਰਾਂ ਤੋਂ।
ਪ੍ਰਬੰਧ ਤੇ ਹੁਣ ਸਰਕਾਰ ਨੇ ਤੇ ਲਾ ਲਓ ਦੋਵਾਂ ਪਾਸੇ ਲਾ ਲਓ ਵੀ ਫੁੱਲ ਆਪਣੀ ਬਾਰੀਗੇਡ ਕੀਤੀ ਹੈ।
ਓਕੇ।
ਬਾਕੀ ਅੱਗੋਂ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਆਪਣੇ ਲਾ ਲਓ ਸਮਝੌਤਾ ਸਾਰਾ ਸਲਾਹਬਾੜੀ ਕਰਕੇ ਉਸ ਹਿਸਾਬ ਨਾਲ ਅਗਾਂਹ ਟੱਪਣਗੇ।
ਹਾਂ ਹਾਂ। ਅੱਛਾ, ਨਹੀਂ ਜਿਵੇਂ ਹੁਣ ਇਹਦੇ ਅੰਦਰ ਹੈ, ਕਿਉਂਕਿ ਹੁਣ ਆਹ ਲਾ ਰੱਖਿਆ ਨਾ, ਕੱਪੜਾ ਲਾ ਰੱਖਿਆ, ਆਪਾਂ ਦੇਖ ਤਾਂ
ਹਾਂਜੀ
ਹਾਂਜੀ ਹਾਂਜੀ।
ਸਕਦੇ ਨਹੀਂ ਇਹਦੇ ਅੰਦਰ ਕੀ ਕਿਵੇਂ ਮਤਲਬ ਪ੍ਰਬੰਧ
ਹਾਂਜੀ ਹਾਂਜੀ।
ਇਹਦੇ ਅੰਦਰ ਸੀਮਟ ਲਾਇਆ ਜੀ।
ਕੀ ਨੇ ਕੀ
ਪ੍ਰਬੰਧ
ਸੀਮਿੰਟ ਦੇ ਵੱਡੇ ਵੱਡੇ ਉਹ ਲਾਏ ਨੇ ਤਿੱਖੇ ਜੇ।
ਸੀਮਟ ਨਾਲ ਬੈਰੀਗੇਟ ਜੋੜ ਕੇ ਨਾ ਪੱਥਰ ਵਾਲੇ ਸਰੀਏ ਆਪਸ ਚ ਪਾ ਕੇ ਸੀਮਟ ਲਾਇਆ ਦੋ ਦੋ ਤਿੰਨ ਤਿੰਨ ਫੁੱਟ ਦਾ, ਵੀ ਜਿਹੜੇ ਬੈਰੀਗੇਟ ਨੇ ਪੱਥਰ ਵਾਲੇ ਤਰੋੜਨ ਨਾ, ਪਹਿਲਾਂ ਖਿੱਚ ਕੇ ਲੈ ਜਾਂਦੇ ਸਨ, ਉਹ ਕੰਮ ਨਹੀਂ ਹੈਗਾ ਹੁਣ।
ਹਾਂ ਹਾਂ। ਅੱਛਾ, ਮਤਲਬ ਜਿਵੇਂ ਪਿਛਲੀ ਵਾਰੀ ਹਾਂ ਹਾਂ ਹਾਂ। ਅੱਛਾ, ਐਤਕੀ
ਟਾਇਰ ਪੈਂਚਰ ਕਰਨ ਨੂੰ ਵੀ ਲਾਇਆ।
ਟਾਇਰ ਪੈਂਚਰ ਕਰਨ ਨੂੰ ਹੀ ਕਿੱਲ ਲਾਏ ਨੇ ਵੱਡੇ ਵੱਡੇ।
ਫਿਕਸ ਕਰਤੇ ਹੋ। ਅੱਛਾ।
ਹਾਂਜੀ,
ਆ ਜਿਹੜਾ ਚੱਲਣ ਦੀ ਉਧਰ ਮਸ਼ੀਨ ਜੀ, ਉਹ ਥੱਲੇ ਤਾਂ ਹੀ ਕਰਕੇ ਚੱਲਣ ਦੀ।
ਥੱਲੇ ਸੜਕ ਤੇ ਕੱਢਣ ਦੇ ਨੇ।
ਉਧਰ ਮੂਨਕ ਰੋਡ ਤੇ ਵੀ ਐਵੇਂ ਕੀਤਾ ਇਹਨਾਂ, ਜਿਹੜਾ ਉਧਰ ਜਾਂਦਾ ਹਰਿਆਣੇ ਚ ਇੰਟਰ ਹੁੰਦਾ, ਉੱਥੇ ਵੀ ਐਵੇਂ ਕੀਤਾ, ਸਾਰਾ ਰਾਹ ਬਲੋਕ ਕਰਤਾ।
ਹਾਂ ਹਾਂ, ਹਰਿਆਣੇ ਚ ਐਂਟਰ ਹੁੰਦਾ। ਠੀਕ ਹੈ, ਮਤਲਬ ਜਿਹੜਾ ਖੜਕਾ ਸੁਣੀ ਜਾਂਦਾ ਆਪਾਂ ਨੂੰ।
ਹਾਂਜੀ ਹਾਂਜੀ।
ਹਾਂ, ਇਹ ਉਹ ਚੀਜ਼ ਹੈ।
ਹੋ ਮਤਲਬ ਆ ਇਹਨਾਂ ਨੇ ਪਰਦਾ ਕੀਤਾ ਹੋਇਆ, ਹੋ ਕਾਫੀ ਕੁਝ ਰਿਹਾ ਉਧਰ।
ਹਾਂ, ਉਧਰ ਹੋਰ ਹੋ
ਹਾਂ, ਉਧਰ ਬਹੁਤ ਜ਼ਿਆਦਾ ਕੁਝ ਹੋ ਰਿਹਾ।
ਦੋਸਤੋ, ਵੀਡੀਓ ਦੇ ਵਿੱਚ ਸ਼ਾਇਦ ਤੁਹਾਨੂੰ ਖੜਕਾ ਨਹੀਂ ਸੁਣ ਰਿਹਾ।
ਇਧਰਲੇ ਪਾਸੇ ਦੋਸਤੋ ਪੰਜਾਬ ਹੈ। ਹਾਲਾਂਕਿ ਪੰਜਾਬ ਵਿੱਚ ਵੀ ਜਿਹੜੀ ਥੋੜੀ ਜਿਹੀ ਬੈਰੀਕੇਡ ਕੀਤੀ ਕੀਤਾ ਗਿਆ ਹੈਗਾ, ਪਰ ਬਹੁਤ ਜ਼ਿਆਦਾ ਨਹੀਂ। ਪਰ ਜਿਹੜੀ haryana ਦੀ ਸਰਕਾਰ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ, ਉਹਦੇ ਵਿੱਚ ਆਪਾਂ ਸੜਕਾਂ ਜਿਹੜੇ ਸੜਕਾਂ ਤੇ ਕਿੱਲ ਲਾਏ ਗਏ ਨੇ, ਕੰਡੇ ਵਾਲੀਆਂ ਤਾਰਾਂ ਲਾਈਆਂ ਗਈਆਂ ਨੇ ਤੇ ਵੱਡੇ ਜਿਹੜੇ ਕੰਟੇਨਰ ਉਹ ਵੀ ਖੜਾਏ ਗਏ ਨੇ ਤੇ ਹੋਰ ਬਹੁਤ ਸਾਰੇ ਜਿਹੜੇ ਪ੍ਰਬੰਧ ਕੀਤੇ ਗਏ ਨੇ। ਅੱਜ ਜਿਹੜੀ ਸਾਹਮਣੇ ਤੁਸੀਂ ਗ੍ਰੀਨ ਚਾਦਰ ਦੇਖ ਰਹੇ ਹੋ, ਇਸ ਪਿੱਛੇ ਬਹੁਤ ਕੁਝ ਲੱਗਿਆ ਹੋਇਆ। ਬੇਸ਼ੱਕ ਦੇਖਣ ਨੂੰ ਵੈਸੇ ਹੀ ਲੱਗਦਾ ਨਾ ਵੀ ਇਹ ਪਰਦਾ, ਪਰ ਦੋਸਤੋ ਪਰਦੇ ਦੇ ਪਿੱਛੇ ਜਿਹੜਾ ਬਹੁਤ ਕੁਝ ਲੁਕਿਆ ਹੋਇਆ ਹੈਗਾ। ਤਾਂ ਦੋਸਤੋ ਆਪਾਂ ਪੰਜਾਬ haryana ਦੇ ਬਾਰਡਰ ਤੇ ਖੜੇ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਦਿੱਲੀ ਜਾਣਾ ਉਹਨਾਂ ਨੂੰ ਪਤਾ ਲੱਗ ਸਕੇ ਵੀ ਅੱਗੇ ਜਿਹੜਾ ਕੀ ਮਾਹੌਲ ਹੈ। ਤਾਂ ਦੋਸਤੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।